ਰਾਈਸ ਮਿਲ ਜਿਨ੍ਹਾਂ ਦੇ ਮਾਲਕ ਖੜੇ ਆ ਸਾਡੇ ਦੀਪੂ ਜੀ।
ਜੀ।
ਇਹਨਾਂ ਦੀ ਗੱਡੀ ਆਈ ਹੈ। ਗੱਡੀ ਆਉਣ ਤੋਂ ਬਾਅਦ ਖਾਲੀ ਹੋ ਕੇ ਜਦ ਕੰਡਾ ਹੁੰਦਾ ਹੈ, ਡਰਾਈਵਰ ਉਤਰਦਾ ਹੈ। ਉਤਰਨ ਤੋਂ ਬਾਅਦ ਜਦ ਉਹ ਗੇਟ ਪਾਸ ਦੇ ਕੇ ਕੰਡੇ ਦੇ ਕੋਲ ਜਾਂਦਾ ਹੈ, ਜਿਹੜਾ ਬੰਦਾ ਕੰਡੇ ਦੇ ਕੰਡਾ ਕਰਦਾ ਹੈ, ਉਹ ਕੰਡਾ ਕਰਕੇ ਗੇਟ ਪਾਸ ਉਹ ਕੰਡੇ ਨੂੰ ਕੰਪਿਊਟਰ ਨੂੰ ਰੋਕ ਲੈਂਦੇ ਆ। ਜਦ ਡਰਾਈਵਰ ਗੱਡੀ ਚੜ੍ਹਨ ਲੱਗਦਾ, ਉਹ ਪੰਚ ਮਾਰ ਦਿੰਦੇ ਆ। ਉਹਦੇ ਵਿੱਚ ਜਿੰਨਾ ਡਰਾਈਵਰ ਦਾ ਵਜ਼ਨ ਹੈ, ਉਨਾ ਡਰਾਈਵਰ ਵਿੱਚ ਢੁੱਲ ਜਾਂਦਾ ਹੈ। ਉਹਦੇ ਅੱਸੀ ਕਿਲੋ, ਨੱਬੇ ਕਿਲੋ ਦਾ ਹਰ ਪਾਰਟੀ ਨੂੰ ਵਜ਼ਨ ਦਾ ਫਰਕ ਪੈ ਰਿਹਾ। ਇਹ ਪ੍ਰੈਕਟਿਸ ਇਹਨਾਂ ਦੀ ਤਿੰਨ ਮਹੀਨੇ ਤੋਂ ਚੱਲ ਰਹੀ ਹੈ।
ਤੇ
ਅਸੀਂ ਚੁੱਪ ਸੀਗੇ। ਅੱਜ ਇਹਨਾਂ ਨੇ ਕਣਕ ਵਿੱਚ ਵੀ ਇਹੀ ਕੀਤੀ ਹੈ। ਸਰਕਾਰ ਨੂੰ ਬਹੁਤ ਨੁਕਸਾਨ ਹੋ ਰਿਹਾ। ਇਹ ਕਣਕ ਵੀ ਇਹੀ ਕਰਦੇ ਆ, ਸਾਡੇ ਚੌਲਾਂ ਨਾਲ ਵੀ ਇਹੀ ਕਰਦੇ ਆ।
ਹੈਲੋ।
ਹਾਂਜੀ, ਵੇਅਰ ਹਾਊਸ ਤੋਂ ਬੋਲ ਰਹੇ ਹੋ ਸਰ ਕੁਲਵਿੰਦਰ ਸਿੰਘ ਜੀ?
ਹਾਂਜੀ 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 ਹਾਂਜੀ।
ਸਰ, ਇੱਕ ਨਾ ਤੁਹਾਡੇ, ਮੈਂ ਪੱਤਰਕਾਰ ਬੋਲ ਰਿਹਾ ਜੀ, ਦਰਸ਼ਨ ਖਾਨ। ਤੁ- ਤੁਹਾਡੇ ਕੱਲ੍ਹ ਨਾ ਇੱਕ ਰੌਲਾ ਪਿਆ ਯਾਰ ਉਰੇ ਕੰਡੇ 'ਤੇ, ਕਹਿੰਦੇ ਬੰਦਾ ਵਿੱਚ ਬਿਠਾ ਕੇ ਤੋਲਤੇ ਆ, ਪਹਿਲਾਂ ਵੀ ਇੱਦਾਂ ਕਰਦੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਜਨਾਬ? ਤੁਹਾਡਾ ਪੱਖ ਰੱਖਣਾ ਸੀ ਉਹਦੇ 'ਚ।
ਅੱਛਾ, ਕੋਈ ਨਹੀਂ, ਐਕਚੁਅਲੀ ਉਹ ਮੈਂ ਜੋ ਇਹਨੂੰ ਪਤਾ ਕੀਤਾ, ਉਹਦਾ ਐਸ ਸੀ ਐਨ ਅਸੀਂ ਕਰ ਦਿੱਤਾ ਜੋ ਵੀ ਹੈਗਾ ਹੈ ਨਾ।
ਹਾਂਜੀ।
ਅਤੇ ਪੁੱਛਿਆ, ਕੋਈ ਗੱਲ ਨਹੀਂ, ਜਿਵੇਂ ਵੀ ਹੈ।
ਅੱਛਾ ਜੀ।
ਕਾਰਨ ਹੈ ਵੀ ਇੱਥੇ ਨਾ ਟਰੱਕਿੰਗ ਦੀ ਉਹ ਜਿਹਦਾ ਪੰਜਾਹ ਤੋਂ ਸੌ ਟਰੱਕ ਡੇਲੀ ਤੁਲ ਤੁਲਦੇ ਸੀ ਸਾਡੇ।
ਅੱਛਾ ਜੀ।
ਉਹ ਕਿਤੇ ਡਰਾਈਵਰ ਉਤਰਿਆ ਨਹੀਂ ਹੋਣਾ ਜਾਂ ਔਨਲਾਈਨ ਹੈਗਾ ਸਾਰਾ ਕੰਮ, ਉਹਦੇ ਵਿੱਚ ਕਿਤੇ ਉਤਰਿਆ ਨਹੀਂ ਹੋਣਾ ਜਾਂ ਕਿਤੇ ਪੰਚ ਕਰਤਾ ਕਿਸੇ ਨੇ ਔਨਲਾਈਨ, ਜਿਹੜਾ ਕੋਈ ਡਾਟਾ ਐਂਟਰੀ ਆਪਰੇਟਰ ਸੀਗਾ।
ਹਾਂਜੀ।
ਉਹ ਬਾਅਦ 'ਚ
ਅੱਛਾ ਜੀ, ਉਹ ਵਜਨ ਵਜਨ ਮੁੰਡੇ ਦਾ ਐਡ ਹੋ ਗਿਆ। ਉਹ ਕਹਿੰਦੇ ਜੀ ਹਰ ਵਾਰੀ ਇੱਦਾਂ ਕਰਦੇ ਨੇ, ਉਹਨਾਂ ਦਾ ਬਲੇਮ ਇਹ ਹੈ ਜੀ ਤੁਹਾਡੇ 'ਤੇ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਜਿਹੜਾ ਪੰਚ ਹੋਇਆ, ਦੁਬਾਰਾ ਉਹਨਾਂ ਨੂੰ ਕਹਿ ਕੇ ਠੀਕ ਕਰਾਉਣ ਬਾਰੇ ਕਹਿ ਦਿੱਤਾ ਗਿਆ ਸੀ ਵੀ ਠੀਕ ਕਰ ਦਿੱਤਾ ਜਾਊ, ਤਾਂ ਮੁੰਡੇ ਨੂੰ ਐਸ ਸੀ ਐਨ ਕਰਤਾ ਜਿਹੜਾ ਵੀ ਕੋਈ ਮਤਲਬ ਉਹ ਵੱਡਾ ਲੈਵਲ ਦਾ ਇਸ਼ੂ ਨਹੀਂ ਹੈਗਾ ਵੀ ਆਪਾਂ ਉਹ ਕਰੀਏ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਉਹ ਯੂਨੀਅਨ ਨਾਲ ਵੀ ਗੱਲ ਹੋ ਗਈ, ਉਹਨਾਂ ਨੂੰ ਦੱਸਤਾ ਸੀ ਸਾਰਾ ਮੈਟਰ।
ਅੱਛਾ, ਹੋ ਗਈ ਸੀ ਗੱਲ ਤੁਹਾਡੀ? ਨਹੀਂ, ਉਹ ਤਾਂ ਤੁਹਾਡੇ 'ਤੇ ਬਲੇਮ ਲਾ ਰਹੇ ਨੇ, ਕਹਿੰਦੇ ਇੱਕ ਤਾਂ ਬਾਹਰ ਡਿਸਪਲੇ ਵੀ ਨਹੀਂ ਕੀਤਾ ਹੋਇਆ, ਕਹਿੰਦੇ ਉਹ ਦਿਖਾਉਂਦੇ ਨਹੀਂ ਹੈਗੇ ਸਾਨੂੰ ਵੀ ਵਜਨ ਕਿੰਨਾ ਆਇਆ, ਡਰਾਈਵਰ ਵੀ ਦੇਖ ਲਵੇ ਆਪਣਾ, ਉਹਦਾ ਵੀ ਬਲੇਮ ਲਾ ਰਹੇ ਸੀ ਤੁਹਾਡੇ 'ਤੇ।
ਹਾਂਜੀ ਹਾਂਜੀ। ਹਾਂ। ਨਹੀਂ, ਡਿਸਪਲੇ ਇਹਨਾਂ ਨੇ ਬਾਹਰ ਲਾਇਆ ਸੀਗਾ। ਉਹ ਇੱਕ ਵਾਰ ਕਿਤੇ ਟਰੱਕ ਟਰੁੱਕ ਵਾਲੇ ਨੇ ਕਿਤੇ ਸਾਈਡ ਮਾਰਤੀ, ਉਹਦਾ ਕੈਮਰਾ ਵੀ ਟੁੱਟ ਗਿਆ ਜਿਹੜਾ ਉੱਤੇ ਲੱਗਾ ਸੀਗਾ।
ਅੱਛਾ ਜੀ।
ਹਾਂ, ਫਿਰ ਤਾਂ ਕਰਕੇ ਉਹ ਸ਼ੋਅ ਦਾ ਹੁੰਦਾ, ਅੰਦਰਲੇ ਪਾਸੇ ਨੂੰ ਲਾਇਆ ਹੋਇਆ ਸੀ, ਉਹਦਾ ਮੂੰਹ ਬਾਹਰ ਨੂੰ ਕੱਢ ਕੇ।
ਠੀਕ ਹੈ ਸਰ।
ਹਾਂ, ਜਿਹੜਾ ਕਿ ਬਾਹਰੋਂ ਦਿਖ ਜਾਂਦਾ, ਗੱਡੀ ਉਹ ਨਹੀਂ ਹੈਗੀ।
ਚਲੋ, thank you sir.
ਮੈਂ ਤੁਹਾਡਾ
ਮੇਰਾ ਨਾਮ ਦੀਪਕ ਬਾਂਸਲ ਹੈ।
ਅਹ ਦੀਪਕ ਜੀ, ਗੱਡੀ ਦੇ ਵਿੱਚ ਕਿੰਨਾ ਕੁ ਡਿਫਰੈਂਸ ਆ ਰਿਹਾ ਵਜਨ ਦਾ?
ਇਹ ਮੈਂ ਰਵਿੰਦਰਾ ਰਾਈਸ ਮਿਲ ਦਾ ਓਨਰ ਹੈ ਤੇ ਮੈਂ ਨਾ ਇਹਨਾਂ ਨੂੰ ਹਫਤੇ ਪਹਿਲਾਂ ਵੀ ਸਮਝਾ ਕੇ ਗਿਆ, ਇਹ ਨਾ ਡਰਾਈਵਰ ਨੂੰ ਵਿੱਚ ਤੋਲ ਦਿੰਦੇ ਆ ਖਾਲੀ 'ਚ। ਜਦ ਖਾਲੀ 'ਚ ਡਰਾਈਵਰ ਤੋਲਦਾ ਨਾ, ਤਾਂ ਸਾਨੂੰ ਘੱਟੋ ਘੱਟ ਇੱਕ ਗੱਡੀ ਪਿੱਛੇ ਅੱਸੀ ਕਿਲੋ ਦਾ ਫਰਕ ਪੈਂਦਾ।
ਅੱਛਾ ਜੀ।
ਦੋ ਗ- ਇੱਕ ਕੰਸਾਈਨਮੈਂਟ 'ਚ ਦੋ ਗੱਡੀਆਂ ਹੁੰਦੀਆਂ, ਡੇਢ ਕੁਇੰਟਲ ਦਾ ਵਜਨ ਦਾ ਸਾਨੂੰ ਫਰਕ ਪੈਂਦਾ। ਘੱਟੋ ਘੱਟ ਅੱਠ ਦਸ ਹਜ਼ਾਰ ਰੁਪਏ ਦਾ ਇੱਕ ਸੈਲਰ ਵਾਲੇ ਨੂੰ ਹਰੇਕ ਗੱਡੀ ਪਿੱਛੇ ਨੁਕਸਾਨ ਹੋ ਰਿਹਾ। ਇਹਨਾਂ ਨੂੰ ਹਫਤੇ ਪਹਿਲਾਂ ਵੀ ਮੈਂ ਆਇਆ ਸੀ, ਮੈਨੇਜਰ ਸਾਹਿਬ ਨੂੰ ਵੀ ਦੱਸ ਕੇ ਗਿਆ ਕਿ ਭਾਟੀਆ ਜੀ ਸੀ ਮੈਨੇਜਰ ਸਾਹਿਬ ਸੀ, ਸੋਨਪ੍ਰੀਤ ਸੀਗਾ, ਤੇ ਮੈਂ ਕਿਹਾ ਵੀ ਤੁਸੀਂ ਡਿਸਪਲੇ ਬਾਹਰ ਨਹੀਂ ਲਾਈ ਹੋਈ। ਇਹ ਨਾ ਇਹਨਾਂ ਨੇ ਕੋਈ ਡਿਸਪਲੇ ਲਾਈ ਹੈ ਕਿ ਕਿਸੇ ਡਰਾਈਵਰ ਨੂੰ ਵਜਨ ਦਿਖ ਜੇ, ਕਿਉਂ ਜੇ ਵਜਨ ਦਿਖੇਗਾ ਤਾਂ ਚੋਰੀ ਹੋਣੀ ਔਖੀ ਹੈ।
ਹੂੰ ਹੂੰ ਹੂੰ
ਉਹ ਚੋਰੀ ਕਰੇਂਗੇ ਤਾਂ ਇਹਨਾਂ ਦਾ ਪੇਟ ਭਰੇਗਾ।
ਤਾਂ ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹ ਨਹੀਂ ਸਮਝਦੇ। ਅੱਜ ਅਸੀਂ ਗੱਡੀ ਮੇਰੀ ਉਰੇ ਕੰਡਾ ਹੋਈ ਹੈ, ਕੰਡਾ ਹੋ ਕੇ ਮੈਂ ਨਾਲ ਦੀ ਨਾਲ ਗੱ- ਮੈਂ ਬਾਹਰ ਹੀ ਸੀ, ਮੈਂ ਨਾਲ ਦੀ ਨਾਲ ਡਰਾਈਵਰ ਨੂੰ ਕਿਹਾ ਗੱਡੀ ਉਤਾਰੀ ਨਾ। ਮੈਂ ਅੰਦਰ ਗਿਆ, ਨਾਲ ਦੀ ਨਾਲ ਦੇਖਿਆ ਕਿ ਜਿਹੜਾ ਇਹਨਾਂ ਨੇ ਕੰਡਾ ਕਲਿੱਕ ਕਰਿਆ ਤੇ ਐਜ਼ it is ਗੱਡੀ ਹੈ, ਨੱਬੇ ਕਿਲੋ ਦਾ ਫਰਕ ਆ ਰਿਹਾ। ਤੁਸੀਂ ਇਹ ਦੇਖੋ, ਜੇ ਨੱਬੇ ਕਿਲੋ ਦਾ ਹੇਰਾ ਫੇਰੀ ਕਰ ਰਿਹਾ, ਕਿੰਨੀਆਂ ਗੱਡੀਆਂ ਉਰੇ ਰੋਜ਼ ਤੁਰੀਆਂ, ਕਿੰਨੇ ਪੈਸੇ ਦਾ ਹੇਰਾ ਫੇਰੀ ਹੋ ਰਹੀ ਹੈ, ਕਿੰਨਾ ਲੋਸ ਸਰਕਾਰ ਦਾ ਹੋ ਰਿਹਾ। ਸਾਡਾ ਤਾਂ ਹੋ ਹੀ ਰਿਹਾ, ਸਰਕਾਰ ਦਾ ਵੀ ਹੋ ਰਿਹਾ। ਕਿਹਦੀ ਜੇਬ 'ਚ ਜਾ ਰਿਹਾ, ਇਹ ਤੁਹਾਨੂੰ ਪਤਾ ਕਰਨਾ ਪਏਗਾ ਕਿ ਕਿਹਦੀ ਜੇਬ 'ਚ ਜਾ ਰਿਹਾ। ਪੱਚੀ ਸੌ ਉਰੇ ਗੱਡੀ ਲੱਗਣੀ ਹੈ, ਘੱਟੋ ਘੱਟ ਢਾਈ ਕਰੋੜ ਦਾ ਢਾਈ ਕਰੋੜ ਦਾ ਘੱਟੋ ਘੱਟ ਫਰਕ ਪੈਣਾ ਉਰੇ ਸੈਲਰ ਵਾਲਿਆਂ ਨੂੰ ਢਾਈ ਕਰੋੜ ਦਾ। ਹੁਣ ਇਹ ਦੇਖੋ ਕਿ ਇਹ ਢਾਈ ਕਰੋੜ ਕਿੱਥੇ ਜਾਣਾ।
ਗਿਆ ਜੀ, ਸਾਨੂੰ ਪਤਾ ਲੱਗਿਆ ਗੱਡੀ ਮੈਂ ਕੰਡੇ ਚੜਾਈ ਆ, ਉਹ ਬੰਦਾ ਨਾ ਜਦੇ ਨਾਲ ਹੀ ਨਾਲ ਨੰਬਰ ਦੇਖ ਕੇ ਦੱਬ ਉਹ ਉੱਥੇ ਜਾ ਕੇ ਬੈਠ ਗਿਆ।
ਅੱਛਾ ਜੀ।
ਜਦ ਜੀ ਦੁਬਾਰਾ ਉਹ ਅੰਦਰ ਆ ਕੇ ਬੈਠਾ, ਮੈਂ ਕਿਹਾ ਜੀ ਕੰਡਾ ਹੋ ਗਿਆ, ਕਹਾ ਹੋ ਗਿਆ, ਹੋ ਗਿਆ ਕੰਡਾ।
ਅੱਛਾ ਜੀ।
ਤਾਂ ਜੀ ਮੈਂ ਗੱਡੀ ਮੈਂ ਚੜ੍ਹਨ ਲੱਗਾ ਤੇ ਬਾਬੂ ਜੀ ਆਏ ਆ ਜੀ, ਇਹ ਕਹਾ ਵੀ ਗੱਡੀ ਤਾਰਨੀ, ਬਾਂਹ ਖੜੀ ਕਰੇਗਾ, ਗੱਡੀਆਂ ਤਾਰੀ, ਗੱਡੀਆਂ ਤਾਰੀ। ਮੈਂ ਵੀ ਗੱਡੀ ਤਾਰੀ ਹੈ, ਅੰਦਰ ਜਾ ਕੇ ਇਹਨੇ ਵਜਨ ਦੇਖਿਆ, ਵਜਨ ਦਾ ਫਰਕ ਹੈ ਜੀ। ਇੱਕ ਤਾਂ ਇੱਥੇ ਜੀ ਸ- ਅਹ ਬਾਹਰ ਸਕਰੀਨ ਨਹੀਂ ਲਾਈ ਵੀ ਹੈ, ਸਕਰੀਨ ਲਾਈ ਵੀ ਹੋਵੇ ਫਿਰ ਤਾਂ ਡਰਾਈਵਰ ਦੇਖ ਸਕਾ ਜੀ।
ਤੁਸੀਂ ਕਿੰਨੇ ਟਾਈਮ ਤੋਂ ਉੱਥੇ ਗੱਡੀ ਲੈ ਕੇ ਆ ਰਹੇ ਹੋ ਜੀ?
ਅੱਛਾ ਜੀ, ਇਹ ਚੌਲ ਚੱਲਣ ਲੱਗ ਰਹੇ ਵੀ ਕਿਆ ਪਤਾ।
ਵੀ ਜਿੰਨੇ ਵਾਰ ਵੀ ਆਏ ਹੋ, ਗੱਡੀ ਸਕਰੀਨ ਨਹੀਂ ਹੈਗੀ ਇੱਥੇ?
ਨਹੀਂ ਨਹੀਂ ਜੀ, ਕੋਈ ਸਕਰੀਨ ਨਹੀਂ, ਅੰਦਰ ਕੁੰਡੀ ਲਾ ਕੇ ਰੱਖਾਂ ਜੀ, ਅੰਦਰ ਵੜਨ ਨਹੀਂ ਦਿੰਦੇ। ਮੈਂ ਇੱਕ ਦਿਨ ਰੌਲਾ ਪਾਇਆ ਵੀ ਅੰਦਰ ਵੜ ਕੇ ਦੇਖ ਲੈ, ਤੈਨੂੰ ਕਿਆ ਪਤਾ ਵਜਨ ਦਾ।
ਤੇ ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ?
ਅੱਜ ਸਾਨੂੰ ਨਹੀਂ ਪਤਾ ਲੱਗਿਆ ਜੀ, ਬਾਬੂ ਜੀ ਨੂੰ ਪਤਾ ਲੱਗਿਆ ਇੱਧਰ।